ਵਾਰ ਅਸੀਂ ਆਪਣਾ ਖੂਨ ਦੇ ਕੇ ਓ ਰੰਗ ਚਾੜ੍ਹਿਆ ਤੇਰੇ ਤਿਰੰਗਿਆਂ ਨੂੰ।
ਓ ਜੰਗਾਂ ਜਿੱਤੀਆਂ ਜੇ ਤਾਂ ਸਾਡੇ ਯੋਧਿਆਂ ਨੇ, ਤੇ ਦੇਸੋਂ ਕੱਢਿਆ ਅਸੀਂ ਫਰੰਗਿਆਂ ਨੂੰ।
ਓ ਸਾਨੂੰ ਮਾਰਿਆ ਆਖ ਕੇ ਅੱਤਵਾਦੀ, ਓ ਸਾਨੂੰ ਮਾਰਿਆ ਆਖ ਕੇ ਅੱਤਵਾਦੀ, ਤੇ ਜੇਲ੍ਹੀਂ ਸੁੱਟਿਆ ਏ ਹੱਕ ਮੰਗਿਆਂ ਨੂੰ।
ਜੇਲ੍ਹੀਂ ਸੁੱਟਿਆ ਏ ਹੱਕ ਮੰਗਿਆਂ ਨੂੰ।
ਓ ਸਾਡੇ ਹੀ ਮੁਲਕ ਸਾਨੂੰ ਆਖਿਆ ਸੀ ਗੈਰ ਜੀਣਾ।
ਓ ਲੂਹਾ ਸੀ ਗਲਾਂ ਦੇ ਵਿੱਚ ਪਾ ਪਾ ਕੇ ਟਾਇਰ ਜਿਨ੍ਹਾਂ।
ਓ ਸਾਡੇ ਹੀ ਮੁਲਕ ਸਾਨੂੰ ਆਖਿਆ ਸੀ ਗੈਰ ਜੀਣਾ।
ਓ ਲੂਹਾ ਸੀ ਗਲਾਂ ਦੇ ਵਿੱਚ ਪਾ ਪਾ ਕੇ ਟਾਇਰ ਜਿਨ੍ਹਾਂ।
ਸਾਡੀ ਲੰਘ ਗਈ ਸਲਾਖਾਂ ਪਿੱਛੇ ਜ਼ਿੰਦਗੀ।
ਸਾਡੀ ਲੰਘ ਗਈ ਸਲਾਖਾਂ ਪਿੱਛੇ ਜ਼ਿੰਦਗੀ, ਤੇ ਝੱਟ ਉਹਨਾਂ ਦੀਆਂ ਬੇਲਾਂ ਹੋ ਗਈਆਂ। ਸਾਡੇ ਕਾਤਿਲ ਕਲੀਨ ਚਿੱਟਾਂ ਲੈ ਗਏ, ਸਾਨੂੰ ਬਿਨਾਂ ਦੋਸ਼ੋਂ ਜੇਲ੍ਹਾਂ ਹੋ ਗਈਆਂ। ਸਾਡੇ ਕਾਤਿਲ ਕਲੀਨ ਚਿੱਟਾਂ ਲੈ ਗਏ, ਸਾਨੂੰ ਬਿਨਾਂ ਦੋਸ਼ੋਂ ਜੇਲ੍ਹਾਂ ਹੋ ਗਈਆਂ। ਹਾਏ ਬੇਦੋਸ਼ੀਆਂ ਨੂੰ ਜੇਲ੍ਹਾਂ ਹੋ ਗਈਆਂ।
ਓ ਕੀਤੀ ਜਦੋਂ ਹੱਕਾਂ ਦੇ ਬਰਾਬਰੀ ਦੀ ਗੱਲ, ਉਹਨਾਂ ਕਹਿਰ ਬੜੇ ਸਾਡੇ ਉੱਤੇ ਢਾਏ ਸੀ।
ਆਪਣੇ ਜਲਾਦ ਹੋ ਗਏ ਪੈਰਾਂ ਵਿੱਚ ਕਿੱਲ ਠੋਕੇ, ਚੀਰ ਕੇ ਪੱਟਾਂ 'ਚ ਲੂਣ ਪਾਏ ਸੀ।
ਓ ਕੀਤੀ ਜਦੋਂ ਹੱਕਾਂ ਦੇ ਬਰਾਬਰੀ ਦੀ ਗੱਲ, ਉਹਨਾਂ ਕਹਿਰ ਬੜੇ ਸਾਡੇ ਉੱਤੇ ਢਾਏ ਸੀ।
ਆਪਣੇ ਜਲਾਦ ਹੋ ਗਏ ਪੈਰਾਂ ਵਿੱਚ ਕਿੱਲ ਠੋਕੇ, ਚੀਰ ਕੇ ਪੱਟਾਂ 'ਚ ਲੂਣ ਪਾਏ ਸੀ।
ਓ ਹੋ ਗਈਆਂ ਉਡੀਕਦੀਆਂ ਅੰਨ੍ਹੀਆਂ ਮਾਵਾਂ, ਜੋ ਜਿਨ੍ਹਾਂ ਪੁੱਤ ਘਰੋਂ ਸ਼ਹਿਰ ਨੂੰ ਘਲਾਏ ਸੀ।
ਅੱਖਾਂ 'ਚ ਰੜਕਦੇ ਕਈ ਅਜੇ ਵੀ ਜਿਉਂਦੇ, ਜਿਨ੍ਹਾਂ ਨਕਲੀ ਮੁਕਾਬਲੇ ਬਣਾਏ ਸੀ।
ਉਹਨਾਂ ਜ਼ਾਲਮਾਂ ਨੂੰ ਜ਼ੈਡ ਸਿਕਿਉਰਿਟੀ।
ਓਏ ਉਹਨਾਂ ਜ਼ਾਲਮਾਂ ਨੂੰ ਜ਼ੈਡ ਸਿਕਿਉਰਿਟੀ, ਤੇ ਸਾਡੇ ਨੱਕਾਂ ਨੂੰ ਨਕੇਲਾਂ ਹੋ ਗਈਆਂ।
ਸਾਡੇ ਕਾਤਿਲ ਕਲੀਨ ਚਿੱਟਾਂ ਲੈ ਗਏ, ਸਾਨੂੰ ਬਿਨਾਂ ਦੋਸ਼ੋਂ ਜੇਲ੍ਹਾਂ ਹੋ ਗਈਆਂ। ਸਾਡੇ ਕਾਤਿਲ ਕਲੀਨ ਚਿੱਟਾਂ ਲੈ ਗਏ, ਸਾਨੂੰ ਬਿਨਾਂ ਦੋਸ਼ੋਂ ਜੇਲ੍ਹਾਂ ਹੋ ਗਈਆਂ। ਹਾਏ ਬੇਦੋਸ਼ੀਆਂ ਨੂੰ ਜੇਲ੍ਹਾਂ ਹੋ ਗਈਆਂ।
ਉਹ ਹੋ ਗਈਆਂ ਸਜ਼ਾਵਾਂ ਜਦੋਂ ਪੂਰੀਆਂ, ਤਾਂ ਦੱਸੋ ਕਾਹਤੋਂ ਫੇਰ ਵੀ ਜੇਲ੍ਹਾਂ 'ਚ ਸਿੰਘ ਤਾੜੇ ਨੇ?
ਭੁੱਖ ਹੜਤਾਲ ਉੱਤੇ ਹੋ ਗਏ 6 ਮਹੀਨੇ, ਲਾਇਆ ਮੋਰਚਾ ਬਜ਼ੁਰਗ ਵਿਚਾਰੇ ਨੇ।
ਉਹ ਹੋ ਗਈਆਂ ਸਜ਼ਾਵਾਂ ਜਦੋਂ ਪੂਰੀਆਂ, ਤਾਂ ਦੱਸੋ ਕਾਹਤੋਂ ਫੇਰ ਵੀ ਜੇਲ੍ਹਾਂ 'ਚ ਸਿੰਘ ਤਾੜੇ ਨੇ?
ਭੁੱਖ ਹੜਤਾਲ ਉੱਤੇ ਹੋ ਗਏ 6 ਮਹੀਨੇ, ਲਾਇਆ ਮੋਰਚਾ ਬਜ਼ੁਰਗ ਵਿਚਾਰੇ ਨੇ।
ਵੋਟਾਂ ਵੇਲੇ ਪਾੜ ਪਾੜ ਬੋਲਦੇ ਜੋ ਸੰਘ, ਕਾਹਤੋਂ ਗੂੰਗੇ ਅਤੇ ਬੋਲੇ ਹੋ ਗਏ ਸਾਰੇ ਨੇ?
ਓਏ ਕਹਿੰਦੇ ਅੱਤਵਾਦੀ ਜਦੋਂ ਅੱਕ ਕੇ ਹੱਥਾਂ 'ਚ ਹਥਿਆਰ ਫਿਰ ਚੁੱਕਦੇ ਹਵਾਰੇ ਨੇ।
ਰਾਖਸ਼ਾਂ ਦਾ ਰੂਪ ਰਾਜੇ ਬਣ ਗਏ ਸਾਡੇ ਲਈ।
ਰਾਖਸ਼ਾਂ ਦਾ ਰੂਪ ਰਾਜੇ ਬਣ ਗਏ ਸਾਡੇ ਲਈ, ਤੇ ਰਾਣੀਆਂ ਚੜੇਲਾਂ ਹੋ ਗਈਆਂ। ਸਾਡੇ ਕਾਤਿਲ ਕਲੀਨ ਚਿੱਟਾਂ ਲੈ ਗਏ, ਸਾਨੂੰ ਬਿਨਾਂ ਦੋਸ਼ੋਂ ਜੇਲ੍ਹਾਂ ਹੋ ਗਈਆਂ। ਸਾਡੇ ਕਾਤਿਲ ਕਲੀਨ ਚਿੱਟਾਂ ਲੈ ਗਏ, ਸਾਨੂੰ ਬਿਨਾਂ ਦੋਸ਼ੋਂ ਜੇਲ੍ਹਾਂ ਹੋ ਗਈਆਂ। ਹਾਏ ਬੇਦੋਸ਼ੀਆਂ ਨੂੰ ਜੇਲ੍ਹਾਂ ਹੋ ਗਈਆਂ। ਹਾਏ ਬੇਦੋਸ਼ੀਆਂ ਨੂੰ ਜੇਲ੍ਹਾਂ ਹੋ ਗਈਆਂ। ਹਾਏ ਬੇਦੋਸ਼ੀਆਂ ਨੂੰ ਜੇਲ੍ਹਾਂ ਹੋ ਗਈਆਂ।